ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਮਣੇ ਬੈਠੇ ਹੋਏ ਦੋਸਤੋ, ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦਿੰਦੀ ਹਾਂ ਜਗਦੀਸ਼ ਪਾਪੜਾ ਜੀ ਹੋਰਾਂ ਨੂੰ ਕਿ ਜਿਨ੍ਹਾਂ ਦੀ ਪੁਸਤਕ ਦੇ ਜ਼ਰੀਏ ਅੱਜ ਬਹੁਤ ਹੀ ਮੁੱਲਵਾਨ ਵਿਚਾਰ ਚਰਚਾ ਹੋਈ। ਤੇ ਨਾਲ ਹੀ ਮੈਂ ਧੰਨਵਾਦ ਕਰਦੀ ਹਾਂ ਕਿ ਸੰਸਥਾ ਦਾ, ਜਿਨ੍ਹਾਂ ਨੇ ਇੱਕ ਸਾਰਥਿਕ ਸਮਾਗਮ ਰਚਾਇਆ ਆ। ਡਾਕਟਰ ਬਾਬਾ ਸਿੰਘ ਹੋਰਾਂ ਨੇ, ਡਾਕਟਰ ਸਤਨਾਮ ਚਾਨਾ ਹੋਰਾਂ ਨੇ ਬੜੀਆਂ ਹੀ ਖੂਬਸੂਰਤ ਗੱਲਾਂ ਕੀਤੀਆਂ, ਕਿਉਂਕਿ ਕਈ ਵਾਰੀ ਜਿਹੜੀ ਗੱਲ ਕਹਿ ਕੇ ਗਏ ਨੇ ਗੁਰਮੀਤ ਹੋਰੀਂ ਕਿ ਅਸੀਂ ਸਾਹਿਤ ਸਭਾਵਾਂ ਦੇ ਵਿੱਚ ਵੀ ਜਦੋਂ ਕੋਈ ਪ੍ਰੋਗਰਾਮ ਕਰਦੇ ਹਾਂ ਤਾਂ ਉਹਦੇ ਵਿੱਚ ਸਿਰਫ ਵਿਆਖਿਆ ਤੱਕ, ਪ੍ਰਸ਼ੰਸਾ ਤੱਕ, ਉੱਥੋਂ ਤੱਕ ਹੀ ਸੀਮਿਤ ਹੋ ਕੇ ਰਹਿ ਜਾਂਦੇ ਹਾਂ ਕਿ ਅਸੀਂ ਗਿਆਨ ਦਾ ਪ੍ਰਸਾਰ ਲੋਕਾਂ ਤੱਕ ਕਿਵੇਂ ਲੈ ਕੇ ਜਾਣਾ, ਇਹ ਸਾਡੇ ਸਾਹਿਤਿਕ ਸਭਾਵਾਂ ਸਾਹਮਣੇ, ਸਾਹਿਤਿਕ ਚਿੰਤਕਾਂ ਸਾਹਮਣੇ ਬਹੁਤ ਵੱਡਾ ਸਵਾਲ ਆ। ਤੇ ਮੈਨੂੰ ਲੱਗਦਾ ਉਹ ਖੱਪਾ ਜਿਹੜਾ ਡਾਕਟਰ ਕੁਲਦੀਪ ਹੋਰਾਂ ਨੇ ਇਹ ਜਿਹੜਾ ਅੱਜ ਪੂਰਾ ਕੀਤਾ, ਇਹ ਬਹੁਤ ਹੀ ਵਧੀਆ ਗੱਲ ਹੋਈ ਆ। ਦੂਸਰੀ ਗੱਲ, ਕਿਉਂਕਿ ਵਿਦਵਾਨਾਂ ਨੇ ਤਾਂ ਫਿਲੋਸਫੀਕਲ, ਆਈਡੀਓਲੋਜੀਕਲ ਬੜੀਆਂ ਮੁੱਲਵਾਨ ਗੱਲਾਂ ਕੀਤੀਆਂ, ਮੈਨੂੰ ਲੱਗਦਾ ਕਈਆਂ ਨੂੰ ਇਹ ਗੱਲਾਂ ਭਾਰੀਆਂ ਵੀ ਲੱਗੀਆਂ ਹੋਣਗੀਆਂ, ਪਰ ਮੈਂ ਇੱਕ ਸਾਹਿਤ ਦੀ ਵਿਦਿਆਰਥਣ ਹੋਣ ਦੇ ਨਾਤੇ ਅਸਲ ਦੇ ਵਿੱਚ ਇਹ ਕਿਤਾਬ ਕੀ ਕਹਿੰਦੀ ਆ, ਇਸ ਕਿਤਾਬ ਦੀ ਅੱਜ ਦੇ ਸਮੇਂ ਦੇ ਵਿੱਚ ਕੀ ਸਾਰਥਿਕਤਾ ਹੈ, ਉਹਦੇ ਬਾਰੇ ਗੱਲਾਂ ਕਰਾਂਗੀ। ਤੇ ਕੁਝ ਜਿਹੜੇ ਸਵਾਲ ਨੇ, ਕਿਉਂਕਿ ਇਹ ਬਹੁਤ ਵਧੀਆ ਗੱਲ ਸਤਨਾਮ ਹੋਰਾਂ ਨੇ ਉਠਾਈ ਆ ਕਿ ਸਾਨੂੰ ਸਵਾਲ ਕਰਨੇ ਚਾਹੀਦੇ ਨੇ। ਜਿੰਨਾ ਚਿਰ ਅਸੀਂ ਸੰਵਾਦ ਨਹੀਂ ਰਚਾਉਂਦੇ, ਸਵਾਲ ਨਹੀਂ ਕਰਦੇ, ਓਨਾ ਚਿਰ ਸਮਝ ਲਓ ਅਸੀਂ ਕੋਈ ਵੀ ਗਿਆਨ ਹਾਸਲ ਨਹੀਂ ਕਰ ਰਹੇ ਹੁੰਦੇ। ਵਿਦਵਾਨ ਬੋਲ ਕੇ ਚਲਾ ਜਾਂਦਾ, ਅਸੀਂ ਸੁਣ ਕੇ ਚਲੇ ਜਾਂਦੇ ਹਾਂ, ਪਰ ਉਹਦੇ ਵਿੱਚ ਅਸੀਂ ਕੀ ਕੁਝ ਪ੍ਰਾਪਤ ਕੀਤਾ, ਇਹ ਬਹੁਤ ਵੱਡਾ ਸਵਾਲ ਆ। ਤੇ ਇਹ ਤਾਂ ਹੀ ਪੂਰਾ ਹੋ ਸਕਦਾ ਜੇ ਅਸੀਂ ਆਪਸ ਦੇ ਵਿੱਚ ਸੰਵਾਦ ਰਚਾਈਏ, ਤੇ ਇਹ ਰਚਾਉਣਾ ਚਾਹੀਦਾ ਆ। ਤੇ ਜਦੋਂ ਅਸੀਂ ਇਸ ਕਿਤਾਬ ਦੇ ਵਿੱਚੋਂ ਦੀ ਗੁਜ਼ਰਦੇ ਹਾਂ, ਤਾਂ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਹੋਈ ਕਿ ਸਾਡੇ ਪੂਰਬੀ ਸਿਧਾਂਤ, ਜਿਹਨੂੰ ਅਸੀਂ ਕਹਿੰਦੇ ਹਾਂ ਗੁਰਮਤਿ ਫਲਸਫਾ ਜਾਂ ਅਸੀਂ ਸਿੱਖ ਪਰੰਪਰਾ ਕਹਿੰਦੇ ਹਾਂ, ਉਹਦੇ ਬਿਲਕੁਲ ਪੈਰਲਲ ਰੱਖ ਕੇ ਦੁਨੀਆ ਭਰ ਦੇ ਵਿੱਚ ਪੈਦਾ ਹੋਏ ਗਿਆਨ ਨੂੰ ਸਾਹਮਣੇ ਰੱਖ ਕੇ ਵਾਚਿਆ ਗਿਆ ਹੈ। ਤੇ ਮੈਨੂੰ ਇੱਕ ਗੱਲ ਗੁਰਬਖਸ਼ ਸਿੰਘ ਪ੍ਰੀਤ ਲੜੀ ਹੋਰਾਂ ਦੀ ਚੇਤੇ ਆ ਰਹੀ ਸੀ ਕਿ ਉਹਨਾਂ ਨੇ ਆਪਣੀ ਕਿਤਾਬ ਪਰਮ ਪੁਰਖ ਦੇ ਵਿੱਚ ਲਿਖਿਆ ਕਿ ਉਹ ਇੱਕ ਬਾਹਰ ਗਏ ਚਾਈਨਾ ਦੇ ਵਿੱਚ ਤੇ ਉਹਨਾਂ ਨੂੰ ਇੱਕ ਅੰਗਰੇਜ਼ ਮਿਲਦਾ ਤੇ ਉਹਨਾਂ ਨੂੰ ਪੁੱਛਦਾ ਵੀ ਤੂੰ ਕਿਹੜੀ ਧਰਤੀ ਤੋਂ ਆਇਆ? ਤੇ ਉਹਨਾਂ ਨੇ ਕਿਹਾ, ਮੈਂ ਪੰਜਾਬ ਤੋਂ ਆਇਆ। ਤੇ ਕਹਿੰਦੇ, ਉਹ ਪੰਜਾਬ ਬਾਬੇ ਨਾਨਕ ਦੀ ਧਰਤੀ?
ਕਹਿੰਦੇ ਹਾਂ, ਤੇ ਉਹਨੇ ਇੱਧਰ ਨੂੰ ਪੂਰਬ ਵਾਲੀ ਸਾਈਡ ਤੇ ਸਿਰ ਨਿਵਾਇਆ ਤੇ ਉਹਨੇ ਇੱਕ ਗੱਲ ਕਹੀ ਜਿਹੜੀ ਸਾਡੇ ਸੋਚਣ ਦਾ ਸਵਾਲ ਆ, ਜਿਹੜੀ ਇਹ ਕਿਤਾਬ ਵੀ ਸਵਾਲ ਖੜ੍ਹਾ ਕਰ ਰਹੀ ਆ, ਵੀ ਤੁਹਾਡੀ ਧਰਤੀ ਦੇ ਵਿੱਚ ਗੁਰੂ ਨਾਨਕ ਵਰਗੇ ਪੈਗੰਬਰ ਹੋਏ ਹੋਣ, ਭਾਵੇਂ ਉਹਨਾਂ ਦੀ, ਠੀਕ ਹੈ, ਜਿਹੜੀ ਚਾਨਾ ਸਾਹਿਬ ਹੋਰਾਂ ਨੇ ਇੱਕ ਗੱਲ ਕੀਤੀ ਕਿ ਬਾਬਾ ਹੋਰਾਂ ਨੇ ਵੀ ਗੱਲ ਕੀਤੀ ਕਿ ਲਿਮਿਟੇਸ਼ਨ ਰਹਿ ਸਕਦੀਆਂ ਨੇ, ਪਰ ਜੋ ਗੁਰੂ ਨਾਨਕ ਦਾ ਇੱਕ ਲੋਕ ਪੱਖੀ ਫਲਸਫਾ ਸੀ, ਉਹਨੇ ਸਮਾਜ ਨੂੰ, ਹਿੰਦੁਸਤਾਨ ਨੂੰ, ਭਾਰਤ ਨੂੰ ਜਿਸ ਤਰ੍ਹਾਂ ਇੱਕ ਰਸਤਾ ਦਰਸਾਇਆ, ਉਹ ਇੱਕ ਵਾਚਣ ਵਾਲਾ ਹੈ ਔਰ ਇੱਕ ਵਿਗਿਆਨਿਕ ਦ੍ਰਿਸ਼ਟੀ ਤੋਂ ਵਾਚਣ ਵਾਲਾ ਹੈ, ਇੱਕ ਸ਼ਰਧਾ ਦੇ ਤੌਰ ਤੇ ਵਾਚਣ ਵਾਲਾ ਨਹੀਂ। ਸਾਡੇ 'ਚ ਕਿਤੇ ਨਾ ਕਿਤੇ ਇਹ ਬਹੁਤ ਵੱਡਾ ਗੁਨਾਹ ਰਹਿ ਗਿਆ ਕਿ ਅਸੀਂ ਉਸ ਫਲਸਫੇ ਦੀ ਜਿਹੜੀ ਵਿਆਖਿਆ ਉਸ ਢੰਗ ਦੇ ਨਾਲ ਨਹੀਂ ਕਰ ਰਹੇ। ਇਸ ਕਿਤਾਬ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਕੁਐਸਚਨ ਉਠਾਇਆ ਗਿਆ, ਉਹ ਬਿਲਕੁਲ ਵਾਜਬ ਹੈ, ਚਾਹੇ ਇੰਡੀਅਨ ਸੁਸਾਇਟੀ ਦੇ ਵਿੱਚ ਰੱਖ ਕੇ ਵਾਚ ਲਈਏ, ਚਾਹੇ ਅਸੀਂ ਯੂਰਪੀਅਨ ਸੁਸਾਇਟੀ ਦੇ ਵਿੱਚ ਰੱਖ ਕੇ ਵਾਚ ਲਈਏ, ਕਿ ਪਹਿਲਾਂ ਜਿਹੜਾ ਸਮਾਜ, ਜਿਹੜਾ ਸਾਡਾ ਰਾਜ ਸੀ, ਜਿਹੜਾ ਸਟੇਟ ਸੀ, ਉਹ ਧਰਮ ਤੇ ਸਿਆਸਤ ਦੋਨੋਂ ਮਿਲ ਕੇ ਚਲਾਉਂਦੇ ਸਨ ਤੇ ਚਰਚ ਦਾ ਜਿਹੜਾ ਬੋਲਬਾਲਾ, ਜਿਹਨੇ ਲੋਕਾਂ ਦੀ ਜੀਵਨ ਸ਼ੈਲੀ, ਲੋਕਾਂ ਦੇ ਕਾਰਜ ਸ਼ੈਲੀ, ਜਿਹੜੀਆਂ ਨੇ ਮਾਨਵੀ ਕਦਰਾਂ ਕੀਮਤਾਂ, ਕਿਸ ਤਰ੍ਹਾਂ ਵਿਚਰਨਾ ਹੈ, ਕਿਸ ਤਰ੍ਹਾਂ ਸੋਚਣਾ ਹੈ, ਕੀ ਹੈ, ਇਹ ਸਾਰੇ ਉੱਪਰ ਐਡਾ ਜ਼ਿਆਦਾ ਗਲਬਾ ਪਾਇਆ ਹੋਵੇ ਤੇ ਮਨੁੱਖ ਇੱਕ ਗੁਲਾਮੀਅਤ ਦੀ ਜ਼ਿੰਦਗੀ ਵਿੱਚੋਂ ਗੁਜ਼ਰ ਰਿਹਾ ਹੋਵੇ, ਤਾਂ ਉਸ ਸਮੇਂ ਅੰਦਰ ਜਿਹੜਾ ਹੈਗਾ ਸਾਡੇ ਕਿਤੇ ਨਾ ਕਿਤੇ ਇੱਕ ਇਸ ਪ੍ਰਤੀ ਰੋਸ, ਇੱਕ ਪ੍ਰਤੀ ਰੋਹ ਤਾਂ ਜਾਗਦਾ ਹੈ ਨਾ। ਉਹ ਗੱਲ ਬਿਲਕੁਲ ਠੀਕ ਹੈ ਕਿ ਸਾਨੂੰ ਇੱਕ ਇਹੋ ਜਿਹਾ ਨਾਇਕ ਚਾਹੀਦਾ ਜਿਹੜੇ ਸਾਡੇ ਉਸ ਰੋਹ ਨੂੰ ਜਿਹੜਾ ਕਿਸੇ ਰੂਪ ਦੇ ਵਿੱਚ ਜਿਹੜਾ ਬਦਲੇ। ਇਹ ਗੱਲ ਜਿਹੜੀ ਕੀਤੀ ਇਹਨਾਂ ਨੇ, ਇਸ ਦੇ ਵਿੱਚ ਜਿਹੜਾ ਜ਼ਿਕਰ ਹੋਇਆ ਮਾਰਟਿਨ ਲੂਥਰ ਦਾ, 1000 ਸਾਲ ਪਹਿਲਾਂ ਚਰਚ ਦੇ ਦਬਦਬੇ ਨੂੰ, ਧਰਮ ਦੇ ਦਬਦਬੇ ਨੂੰ ਕਿਸ ਤਰ੍ਹਾਂ ਤੋੜਦਾ ਆ, ਤੇ ਇਹਦੇ ਬਾਰੇ ਗੱਲ ਹੋ ਚੁੱਕੀ ਹੈ। ਪਰ ਇੱਥੇ ਮੈਨੂੰ ਇੱਕ ਸਵਾਲ ਖੜ੍ਹਾ ਹੋਇਆ, ਜਿਹੜੀ ਗੱਲ ਇਹ ਹੈ ਕਿ ਕੋਈ ਵੀ ਵਿਦਵਾਨ ਜਦੋਂ ਕੋਈ ਵੀ ਵਿਅਕਤੀ ਚਿੰਤਕ ਬਣਦਾ ਆ ਜਾਂ ਇੱਕ ਸਕਾਲਰ ਬਣਦਾ ਆ ਜਾਂ ਸਮਾਜ ਦੇ ਵਿੱਚ ਕੋਈ ਲਹਿਰ ਪੈਦਾ ਹੁੰਦੀ ਆ, ਤਾਂ ਉਹ ਲਹਿਰ ਦੇ ਪਿੱਛੇ ਪਦਾਰਥਿਕ ਹਾਲਾਤ ਪੈਦਾ ਹੁੰਦੇ ਨੇ। ਜਿਹੜਾ ਮਾਰਟਿਨ ਲੂਥਰ ਸੀ, ਉਸ ਨੂੰ ਇੱਕ ਚਿੰਤਕ ਬਣਾਉਣ ਦੇ ਵਿੱਚ ਛਾਪੇਖਾਨਾ ਤੇ ਉਹਦੇ ਪਿੱਛੇ ਪਏ ਹੋਏ ਗਿਆਨ, ਜਿਹੜਾ ਗਿਆਨ ਉਹਨੇ ਹਾਸਲ ਕੀਤਾ, ਉਸ ਦੀ ਚੇਤਨਾ ਨੂੰ ਕਿਵੇਂ ਡਿਵੈਲਪ ਕੀਤਾ, ਇੱਥੇ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੋ ਜਾਂਦਾ, ਜਿਹਨੇ ਮੈਨੂੰ ਕਾਫੀ ਡਿਸਟਰਬ ਵੀ ਕੀਤਾ ਔਰ ਉਹਦੇ ਬਾਰੇ ਮੈਂ ਸੋਚ ਵੀ ਰਹੀ ਹਾਂ, ਜਿਹੜਾ ਇਸ ਕਿਤਾਬ ਦੇ ਵਿੱਚ ਇਹਨਾਂ ਨੇ ਜ਼ਿਕਰ ਕੀਤਾ ਹੈ।
ਚਰਚ ਦੇ ਵਿਰੁੱਧ ਉਹਨਾਂ ਨੇ ਲੜਾਈ ਲੜੀ। ਉੱਥੋਂ ਦੀ ਸਿਆਸਤ ਜਿਹੜੀ ਚਰਚ ਦੇ ਨਾਲ ਚੱਲ ਰਹੀ ਸੀਗੀ, ਚਰਚ ਹੀ ਸਾਰਾ ਕੁਝ ਚਲਾਉਂਦੀ ਸੀ, ਉਹਨਾਂ ਵਾਸਤੇ ਤਾਂ ਉਹ ਬੰਦਾ ਇੱਕ ਬਾਗੀ ਸੀ। ਉਹਨੂੰ ਪਕੜਨ ਦੀਆਂ ਕੋਸ਼ਿਸ਼ਾਂ, ਉਹਦੇ ਵਿਰੁੱਧ ਵੀ ਬੜਾ ਕੁਝ ਉਠਾਇਆ ਗਿਆ। ਦੂਜੇ ਬੰਨੇ ਇੱਕ ਲੋਕ ਲਹਿਰ ਖੜੀ ਹੋ ਰਹੀ ਹੈ ਕਿਸਾਨਾਂ ਦੀ, ਕਿਉਂਕਿ ਜਿਹੜੀ ਕਿਸਾਨਾਂ ਦੀ ਲਹਿਰ, ਕਿਉਂਕਿ ਜਦੋਂ ਕੋਈ ਇਹੋ ਜਿਹਾ ਵਰਤਾਰਾ ਵਾਪਰਦਾ ਹੈਗਾ ਆ, ਤੇ ਉਹ ਜਿਹੜੀ ਸਾਡੀ ਚੁੱਪ ਕੀਤੀ ਹੋਈ ਆਵਾਜ਼ ਹੈ ਨਾ, ਚੁੱਪ ਕੀਤੀ ਨੂੰ ਇੱਕ ਆਵਾਜ਼ ਬਖਸ਼ਦਾ, ਜਿਵੇਂ ਕਿਸਾਨੀ ਅੰਦੋਲਨ ਨੇ ਕੀਤਾ। ਜਦੋਂ ਦਾ ਕਿਸਾਨ ਅੰਦੋਲਨ ਸਾਹਮਣੇ ਆਇਆ, ਹੋ ਕੇ ਹਟਿਆ, ਉਸ ਤੋਂ ਬਾਅਦ ਪੰਜਾਬ ਵਿੱਚ ਦੇਖ ਲਓ, ਇੰਡੀਆ ਲੈਵਲ ਦੇ ਵਿੱਚ ਵੇਖ ਲਓ, ਬਾਕੀ ਜਿਹੜੇ ਚੁੱਪ ਸੀਗੇ ਲੋਕ, ਉਹ ਵੀ ਬੋਲਣੇ ਸ਼ੁਰੂ ਹੋ ਗਏ, ਉਹ ਵੀ ਸੰਘਰਸ਼ਾਂ ਦੇ ਪਿੜ ਵਿੱਚ ਆ ਗਏ। ਪਰ ਇੱਥੇ ਇਸ ਗੱਲ ਸਮਝ ਨਹੀਂ ਆਉਂਦੀ ਹੈਗੀ ਕਿ ਮਾਰਟਿਨ ਲੂਥਰ ਨੇ ਸਾਰਾ ਕੁਝ ਕੀਤਾ, ਪੋਪ ਦੇ ਵਿਰੁੱਧ ਆਵਾਜ਼ ਉਠਾਈ, ਚਰਚ ਦੇ ਵਿਰੁੱਧ ਆਵਾਜ਼ ਉਠਾਈ, ਪਰ ਜਦੋਂ ਕਿਸਾਨਾਂ ਦਾ ਅੰਦੋਲਨ ਉੱਭਰਿਆ ਤਾਂ ਉਹ ਕਿਸਾਨਾਂ ਦੇ ਐਂਟੀ ਹੋ ਕੇ ਖੜ ਗਿਆ। ਕੀ ਉਸ ਸਮੇਂ ਉਹ ਇੱਕ ਸਥਾਪਤੀ ਦਾ ਚਿੰਤਕ ਬਣ ਕੇ ਰਹਿ ਗਿਆ? ਸਥਾਪਤੀ ਉਹ ਨਹੀਂ ਜਿਹੜੀ ਪੋਪ ਵਾਲੀ ਸੀ, ਕਿਉਂਕਿ ਉਸ ਸਮੇਂ ਪੂੰਜੀਵਾਦ ਪਨਪ ਰਿਹਾ ਸੀ। ਪੂੰਜੀਵਾਦ ਜਦੋਂ ਪੈਦਾ ਹੁੰਦਾ ਆ ਤਾਂ ਉਹਦਾ ਇੱਕ ਖਾਸਾ ਜਿਹੜਾ ਸੀ ਉਹ ਇੱਕ ਲੋਕ ਪੱਖੀ ਸੀ। ਬਾਅਦ ਵਿੱਚ ਪੂੰਜੀਵਾਦੀ ਦਾ ਜਿਹੜਾ ਕਿਰਦਾਰ ਹੈ ਉਹ ਬਦਲਦਾ ਹੈ, ਜਿਹੜਾ ਹੁਣ ਅਸੀਂ ਦੇਖ ਰਹੇ ਹਾਂ ਮੁਨਾਫੇ ਕੇਂਦਰਿਤ ਹੋ ਜਾਂਦਾ ਹੈ। ਪਹਿਲਾਂ ਉਹਨੇ ਤਹਿਸ ਨਹਿਸ ਕੀਤਾ ਯੂਰਪ ਦੀ ਜਗੀਰਦਾਰੀ ਸਿਸਟਮ ਨੂੰ, ਜਿਹੜਾ ਉੱਥੇ ਫਿਊਡਲ ਸਿਸਟਮ ਸੀ, ਜਿਹੜੀਆਂ ਉਹ ਕਦਰਾਂ ਕੀਮਤਾਂ ਸਨ, ਉਹਨੂੰ ਉਸਨੇ ਪੂੰਜੀਵਾਦ ਨੇ ਖਤਮ ਕੀਤਾ ਤੇ ਉਹ ਪੂੰਜੀਵਾਦੀ ਹੀ ਚਿੰਤਕ ਜਿਹੜਾ ਸੀ ਉਹ ਮਾਰਟਿਨ ਲੂਥਰ ਸੀ। ਤੇ ਉਹ ਸਿਰਫ ਸੋਚ ਕੀ ਸੀ ਕਿ ਵਿਅਕਤੀਗਤ ਤੌਰ ਤੇ ਅਸੀਂ ਨੇ ਕੀ ਸੋਚਣਾ ਹੈ, ਵਿਅਕਤੀਗਤ ਤੌਰ ਤੇ ਜਿਹੜਾ ਮਨੁੱਖ ਹੈਗਾ ਉਹਨੇ ਕਿਸ ਤਰ੍ਹਾਂ ਵਿਚਰਨਾ ਹੈਗਾ। ਜਦੋਂ ਉਹ ਗੱਲ ਸੁਸਾਇਟੀ ਤੇ ਆ ਗਈ ਤਾਂ ਉਹ ਸੰਕਲਪ ਸੋਸ਼ਲਿਜ਼ਮ ਦਾ ਹੈ ਕਿ ਅਸੀਂ ਇਕੱਠੇ ਹੋ ਕੇ ਉਸ ਕਿਸੇ ਲੋਕਾਂ ਦੇ ਮਸਲੇ ਨੂੰ ਲੈ ਕੇ ਅੱਗੇ ਚੱਲੀਏ, ਉੱਥੇ ਜਾ ਕੇ ਕਿਤੇ ਜਿਹੜਾ ਹੈਗਾ ਮਾਰਟਿਨ ਲੂਥਰ ਇਹ ਲੋਕ ਸੰਘਰਸ਼ਾਂ ਦੇ ਐਂਟੀ ਹੋ ਜਾਂਦਾ। ਪਰ ਯੂਰਪ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਤਬਦੀਲੀ ਲਿਆਉਣ ਦੇ ਵਿੱਚ ਜਿਹਨੇ ਉਸ ਸਮੇਂ ਦੇ ਧਰਮ ਨੂੰ ਲਲਕਾਰਿਆ ਹੈ, ਉਹ ਇੱਕ ਮਾਰਟਿਨ ਲੂਥਰ ਦਾ ਬਹੁਤ ਵੱਡਾ ਸਟੈਪ ਹੈ। ਇਹਦੇ ਵਿੱਚ ਇੱਕ ਹੋਰ ਵੀ ਸਵਾਲ ਉਠਾਇਆ ਗਿਆ, ਮੈਨੂੰ ਲੱਗਦਾ ਕਿ ਉਹ ਸ਼ਾਇਦ ਸਾਡੇ ਦੋਸਤਾਂ ਨੇ ਨਹੀਂ ਕੀਤਾ, ਉਹ ਮੈਂ ਜ਼ਰੂਰ ਇਹ ਗੱਲ ਕਹਾਂਗੀ ਕਿ ਜਦੋਂ ਚਰਚ ਟੁੱਟਦੀ ਆ ਤਾਂ ਸੁਸਾਇਟੀ ਦੋ ਭਾਗਾਂ ਦੇ ਵਿੱਚ ਵੰਡੀ ਜਾਂਦੀ ਆ। ਇੱਕ ਆ ਜਾਂਦੇ ਨੇ ਰੋਮਨ ਕੈਥੋਲਿਕ ਤੇ ਦੂਸਰੇ ਆ ਜਾਂਦੇ ਨੇ ਪ੍ਰੋਟੈਸਟੈਂਟ, ਇਹਨਾਂ ਦੋਨਾਂ ਵਿੱਚ ਫਰਕ ਹੈ। ਜਿਹੜੇ ਰੋਮਨ ਕੈਥੋਲਿਕ ਸੀਗੇ, ਉਹਨਾਂ ਨੇ ਚਰਚ ਦਾ ਰੂਪ ਫਿਊਡਲ ਹੀ ਰੱਖਿਆ। ਉਹਨਾਂ ਨੇ ਉਦਾਂ ਹੀ ਰੱਖਿਆ ਕਿ ਕੇਂਦਰ ਵਿੱਚ ਜਿਹੜਾ ਪਾਦਰੀ ਹੈ, ਪੋਪ ਹੈ, ਉਹੀ ਫੈਸਲੇ ਲਏਗਾ। ਪਰ ਜਿਹੜੇ ਉਸ ਤੋਂ ਅਲੱਗ ਸੀ, ਜਿਹੜੇ ਮਾਰਟਿਨ ਲੂਥਰ ਦੇ ਪ੍ਰਭਾਵ ਦੇ ਵਿੱਚ ਆਈ ਸੁਸਾਇਟੀ, ਜਿਹਦੇ ਵਿੱਚ ਬੈਲਜੀਅਮ ਆਇਆ, ਆਪਣਾ ਯੂਕੇ ਆਇਆ, ਜਿਹਦੇ ਵਿੱਚ ਇੰਗਲੈਂਡ ਵਰਗੇ ਮੁਲਕ ਆਏ, ਉਹਨਾਂ ਨੇ ਪ੍ਰੋਟੈਸਟੈਂਟਸ ਜਿਹੜਾ ਸੁਸਾਇਟੀ ਨੇ ਚਰਚ ਨੂੰ ਇੱਕ ਸਾਈਡ ਤੇ ਕਰਤਾ, ਬਿਲਕੁਲ ਸਾਈਡ ਤੇ, ਪੂਰੀ ਤਰ੍ਹਾਂ ਸਾਈਡ ਤੇ ਕਰਕੇ ਰੱਖ ਦਿੱਤਾ ਕਿ ਕੇਂਦਰ ਦੇ ਵਿੱਚ ਜਿਹੜਾ ਹੈਗਾ ਇਹਦੇ ਮਨੁੱਖ ਆਏਗਾ, ਇਹਦੇ ਵਿੱਚ ਚਰਚ ਨਹੀਂ ਹੋਏਗੀ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਕਿ ਯੂਰਪ ਦੇ ਵਿੱਚ ਜਿਹੜਾ ਕੈਥੋਲਿਕ ਸੁਸਾਇਟੀ ਸੀ ਤੇ ਉਹਦੇ ਨਾਲ ਜਿਹੜੀ ਪ੍ਰੋਟੈਸਟੈਂਟ ਸੁਸਾਇਟੀ ਸੀ, ਇਹਨਾਂ ਦੋਨਾਂ ਦੇ ਵਿੱਚ ਫਰਕ ਤਾਂ ਮਿਟ ਗਿਆ ਕਾਫੀ ਹੱਦ ਤੱਕ। ਦੋਨਾਂ ਦੇ ਵਿੱਚ ਚਰਚ ਪ੍ਰਤੀ ਜਿਹੜੀ ਨਜ਼ਰੀਆ ਬਣਿਆ ਹੋਇਆ ਸੀ, ਉਹ ਘਟ ਗਿਆ ਵੀ ਉਹ ਵੀ ਹੁਣ ਚਰਚ ਨੂੰ ਇੰਨੀ ਅਹਿਮੀਅਤ ਨਹੀਂ ਦਿੰਦੇ ਹੈਗੇ ਤੇ ਉਹ ਵੀ ਨਹੀਂ ਦਿੰਦੇ ਹੈਗੇ, ਯਾਨੀ ਕਿ ਪੋਪ ਦੇ ਫੈਸਲੇ ਨੂੰ ਉਸੇ ਤਰ੍ਹਾਂ ਨਹੀਂ ਲੈਂਦਾ ਰਾਜ, ਜਿਹਦੇ ਵਿੱਚੋਂ ਧਰਮ ਨਿਰਪੱਖਤਾ ਦਾ ਇੱਕ ਸੰਕਲਪ ਉੱਭਰ ਕੇ ਵੀ ਸਾਹਮਣੇ ਆਉਂਦਾ ਆ। ਪਰ ਹਿੰਦੁਸਤਾਨ ਦੇ ਵਿੱਚ ਜਦੋਂ ਅਸੀਂ ਨਾਨਕ ਦੀ ਬਾਣੀ ਦਾ ਜ਼ਿਕਰ ਕਰਦੇ ਹਾਂ, ਕਿਉਂਕਿ ਜਾਂ ਭਗਤੀ ਲਹਿਰ ਦੀ ਗੱਲ ਕਰਦੇ ਹਾਂ, ਤੇ ਭਗਤੀ ਲਹਿਰ ਨੇ ਉਹੀ ਸਵਾਲ ਬ੍ਰਾਹਮਣਵਾਦ ਦੇ ਉੱਪਰ ਸਿੱਧਾ ਅਟੈਕ ਸੀ, ਚਾਹੇ ਭਗਤ ਕਬੀਰ, ਗੁਰੂ ਰਵਿਦਾਸ ਜੀ ਹੋਏ ਨੇ, ਦੂਸਰੇ ਜਿਹੜੇ ਸਾਡੇ ਹੋਰ ਵੀ ਜਿੰਨੇ ਭਗਤ ਹੋਏ ਨੇ, ਉਹਨਾਂ ਨੇ ਇਹ ਸਵਾਲ ਜਿਹੜਾ ਸੀ ਬ੍ਰਾਹਮਣਵਾਦ ਦੇ ਉੱਪਰ ਖੜਾ ਕੀਤਾ। ਤੇ ਉਸ ਨੂੰ ਲੈ ਕੇ ਜੇ ਅੱਜ ਅਸੀਂ ਆਪਣੀ ਸੁਸਾਇਟੀ ਨੂੰ ਝਾਤੀ ਮਾਰਦੇ ਹਾਂ, ਯੂਰਪੀਅਨ ਸੁਸਾਇਟੀ ਨੂੰ ਬਿਲਕੁਲ ਉਸ ਦੇ ਪੈਰਲਲ ਰੱਖ ਕੇ, ਤਾਂ ਅਸੀਂ ਕੀ ਦੁਬਾਰਾ ਮੱਧ ਯੁੱਗੀ ਦੇ ਵਿੱਚ ਨਹੀਂ ਜਾ ਰਹੇ? ਜਿਹੜੀ ਗੱਲ ਗੁਰੂ ਨਾਨਕ ਤੇ ਭਗਤ ਕਬੀਰਾ ਹੋਰਾਂ ਨੇ ਜਿਸ ਦੇ ਵਿਰੁੱਧ ਬਗਾਵਤ ਕੀਤੀ ਸੀ, ਜਿਹਦੇ ਵਿਰੁੱਧ ਉਹਨਾਂ ਨੂੰ ਬੜਾ ਕੁਝ ਸਹਿਣਾ ਵੀ ਪਿਆ ਸੀ, ਕਿ ਉਸ ਫਲਸਫੇ ਤੋਂ ਹਟ ਕੇ ਅਸੀਂ ਦੁਬਾਰਾ ਫਿਰ ਉਸ ਪਾਸੇ ਨਹੀਂ ਜਾ ਰਹੇ? ਤੇ ਇਹਦੇ ਨਾਲ ਇੱਕ ਸਵਾਲ ਹੋਰ ਜੁੜਿਆ ਆ, ਜਿਹੜਾ ਬਹੁਤ ਸੋਹਣਾ ਇਸ ਦੇ ਵਿੱਚ ਜ਼ਿਕਰ ਵੀ ਹੋਇਆ ਆ ਕਿ ਕੋਲੰਬਸ, ਵਾਸਕੋ ਡੀ ਗਾਮਾ, ਚਾਹੇ ਉਹ ਪੁਰਤਗਾਲ ਦਾ ਸੀ, ਚਾਹੇ ਉਹ ਸਪੇਨ ਦਾ ਸੀ, ਕਿ ਯੂਰਪ ਦੇ ਵਿੱਚ ਉਸ ਸਮੇਂ ਇੰਡਸਟਰੀਅਲ ਰੈਵੋਲੂਸ਼ਨ ਉੱਪਰ ਵਾਲੇ ਪਾਸੇ ਜਾ ਰਹੀ ਸੀ, ਜੇ ਪੈਦਾ ਹੋਣਾ ਸੀ, ਉਹ ਜਿਹੜੇ ਸੀਗੇ ਬਣ ਰਹੇ ਸੀਗੇ ਉਸੇ ਤਰ੍ਹਾਂ ਦਾ ਅਹਿਸਾਸ। ਤਾਂ ਉਸ ਸਮੇਂ ਇੱਕ ਜਿਹੜੇ ਦੋ ਸ਼੍ਰੇਣੀਆਂ ਮੇਨ ਪੈਦਾ ਹੁੰਦੀਆਂ ਨੇ, ਇੱਕ ਮਰਚੈਂਟ ਜਿਹੜੇ ਵਪਾਰੀ ਲੋਕ ਨੇ ਤੇ ਦੂਸਰੇ ਉਹ ਲੋਕ ਜਿਹੜੇ ਕਿ ਕਰਨ ਵਾਲੇ ਲੋਕ ਨੇ, ਜਿਨ੍ਹਾਂ ਨੂੰ ਵਰਕਿੰਗ ਲੋਕ ਆਪਾਂ ਕਹਿੰਦੇ ਆ। ਇਹ ਜਦੋਂ ਇਹ ਦੋ ਕਲਾਸਾਂ ਪੈਦਾ ਹੋ ਗਈਆਂ ਤੇ ਆਪਣੇ ਵਪਾਰ ਨੂੰ ਸਥਾਪਿਤ ਕਰਨ ਦੇ ਲਈ ਉਸ ਸਮੇਂ ਦੀ ਜਿਹੜਾ ਯੂਰਪੀਅਨ ਸੁਸਾਇਟੀ ਸੀ, ਉਹਦੀ ਇੱਕ ਜ਼ਰੂਰਤ ਸੀ ਕਿ ਅਸੀਂ ਇੱਕ ਨਵੇਂ ਰਸਤੇ ਤਲਾਸ਼ੀਏ, ਕਿਉਂਕਿ ਕੋਲੰਬਸ ਨੂੰ ਅਸੀਂ ਬੜੇ ਹੀ ਵਧੀਆ ਢੰਗ ਦੇ ਨਾਲ ਯਾਦ ਕਰਦੇ ਹਾਂ, ਉਹਨੇ ਅਮਰੀਕਾ ਦੀ ਖੋਜ ਕੀਤੀ, ਪਰ ਇਸ ਕਿਤਾਬ ਨੇ ਬਿਲਕੁਲ ਪਰਿਪੱਕ ਰੂਪ ਦੇ ਵਿੱਚ ਚਾਨਣਾ ਪਾ ਕੇ ਰੱਖਤਾ ਕਿ ਕੋਲੰਬਸ ਜਦੋਂ ਅਮਰੀਕਾ ਦੇ ਵਿੱਚ ਜਾਂਦਾ ਆ, ਸਾਊਥ ਅਮਰੀਕਾ ਦੇ ਵਿੱਚ, ਜਿਹੜੇ ਉੱਥੋਂ ਦੇ, ਇਹ ਸਵਾਲ ਇੰਡੀਅਨ ਸੁਸਾਇਟੀ ਦੇ ਨਾਲ ਬਿਲਕੁਲ ਜੁੜਦਾ ਆ, ਜਿਹੜੇ ਉੱਥੋਂ ਦੇ ਮੂਲ ਵਾਸੀ ਸੀਗੇ, ਜਿਨ੍ਹਾਂ ਨੂੰ ਉਹ ਰੈੱਡ ਇੰਡੀਅਨ ਕਹਿੰਦਾ ਆ, ਉਹਨਾਂ ਨੂੰ ਆਪਣੇ ਅਧੀਨ ਕਰਦਾ ਆ, ਉਹਨਾਂ ਤੇ ਕਬਜ਼ਾ, ਉਹਨਾਂ ਤੇ ਜ਼ੁਲਮ ਕਰਦਾ ਆ ਤੇ ਉਹਨਾਂ ਤੋਂ ਕੰਮ ਲੈਂਦਾ ਤੇ ਉੱਥੇ ਜਾ ਕੇ ਇੱਕ ਰਸਤਾ ਖੋਲ੍ਹ ਦਿੰਦਾ ਆ। ਯੂਰਪੀਅਨ ਜਿਹੜੇ ਲੋਕ ਬਾਅਦ ਵਿੱਚ ਵੀ ਜਾ ਕੇ ਉੱਥੇ ਸੈੱਟ ਹੋਏ ਤੇ ਉਹ ਆਪਣੇ ਆਪ ਨੂੰ ਅਮਰੀਕਾ ਦੇ ਵਾਸੀ ਕਹਾਉਣ ਲੱਗੇ। ਕੀ ਇਹ ਸਵਾਲ ਸਾਡੇ ਹਿੰਦੁਸਤਾਨ ਦੀ ਸੁਸਾਇਟੀ ਦੇ ਨਾਲ ਬਿਲਕੁਲ ਜੁੜਦਾ ਹੈ, ਜਿਹੜੇ ਕਹਿੰਦੇ ਨੇ ਕਿ ਇੱਥੋਂ ਦੇ ਮੂਲ ਵਾਸੀ ਜਿਹੜੇ ਨੇ ਆਰੀਅਨ ਨੇ, ਦਰਾਵੜ ਨਹੀਂ ਹੈਗੇ, ਇੱਥੋਂ ਦੇ ਮੂਲ ਵਾਸੀ ਆਰੀਅਨ ਨੇ। ਇਸੇ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸਵਾਲ ਨੇ ਜਿਹੜੇ ਇਹ ਪੁਸਤਕ ਸਾਡੇ ਸਾਹਮਣੇ ਲੈ ਕੇ ਆਉਂਦੀ ਹੈ। ਅਸਲ ਦੇ ਵਿੱਚ ਜਦੋਂ ਗੁਰੂ ਨਾਨਕ ਦੇ ਪੀਰੀਅਡ ਨੂੰ ਅਸੀਂ ਜੇ ਪੜ੍ਹਨਾ ਹੈ ਤਾਂ ਉਸ ਸਮੇਂ ਇੰਡੀਅਨ ਸੁਸਾਇਟੀ ਦੇ ਵਿੱਚ ਜਿਹੜਾ ਜਗੀਰਦਾਰੀ ਸਿਸਟਮ ਸੀ, ਇੱਕ ਸ਼ਿਖਰਾਂ ਤੇ ਸੀ। ਉਹਦੇ ਪੈਰਲਲ ਜੇ ਆਪਾਂ ਗੱਲ ਕਰੀਏ ਯੂਰਪ ਦੇ ਵਿੱਚ, ਉੱਥੇ ਉਹ ਟੁੱਟਣ ਤੇ ਜਾ ਰਿਹਾ ਸੀ, ਇੱਥੇ ਬਿਲਕੁਲ ਸ਼ਿਖਰ ਤੇ ਸੀ। ਤੇ ਗੁਰੂ ਨਾਨਕ ਜਾਂ ਭਗਤਾਂ ਦੀ ਜਿਹੜੀ ਬਾਣੀ ਹੈ, ਉਹ ਚਾਹੇ ਧਾਰਮਿਕ ਮੁਹਾਂਦਰੇ ਵਾਲੀ ਰਹੀ, ਕਿਉਂਕਿ ਇੱਕ ਪਾਸੇ ਤਾਂ ਦਵੈਤਵਾਦ ਦਾ ਸ਼ਿਕਾਰ ਸੀ ਸੁਸਾਇਟੀ, ਰੱਬ ਕਈ ਕਿਸਮ ਦੇ ਨੇ, ਅਦਵੈਤਵਾਦ ਦਾ ਜਿਹੜੇ ਸੰਕਲਪ ਲੈ ਕੇ ਆਉਣਾ ਇੱਕ ਇਨਕਲਾਬੀ ਸਟੈਪ ਸੀ। ਅਸੀਂ ਦੋਨਾਂ ਸੁਸਾਇਟੀਆਂ ਨੂੰ ਪੜ੍ਹਨ ਲਈ ਉੱਥੋਂ ਦੇ ਸਮਾਜਿਕ ਆਰਥਿਕ ਸਟਰਕਚਰ ਨੂੰ ਜਿੰਨਾ ਚਿਰ ਨਹੀਂ ਦੇਖ ਸਕਦੇ, ਓਨਾ ਚਿਰ ਅਸੀਂ ਇਸ ਕਿਤਾਬ ਦਾ ਮੈਨੂੰ ਲੱਗਦਾ ਸਹੀ ਮੁਲਾਂਕਣ ਨਹੀਂ ਕਰ ਸਕਦੇ। ਬੜੀ ਸੋਹਣੀ ਗੱਲ ਹੋਈ ਹੈ ਕਿ ਇਤਿਹਾਸ ਨੂੰ ਸਿਰਫ ਅਤੀਤ ਵਿੱਚ ਨਹੀਂ ਵੇਖਣਾ ਚਾਹੀਦਾ, ਇਤਿਹਾਸ ਨੂੰ ਅਸੀਂ ਇਤਿਹਾਸਕ ਬੋਧ ਦੇ ਵਿੱਚ ਵੇਖੀਏ ਕਿ ਪਹਿਲਾਂ ਸਾਡੀਆਂ ਕੀ ਮਿਸਟੇਕ ਹੋ ਗਈਆਂ, ਕਿ ਜਿਹੜਾ ਅਸੀਂ ਮਾਡਲ, ਇੱਕ ਲੋਕ ਪੱਖੀ ਮਾਡਲ ਇਸ ਸੁਸਾਇਟੀ ਤੇ ਲਾਗੂ ਕਰਨਾ ਚਾਹੁੰਦੇ ਆ, ਵੀ ਉਸ ਵਾਸਤੇ ਸਾਡੇ ਕੋਲ ਕੀ ਮਾਡਲ ਹੋਵੇ ਜਿਸ ਨੂੰ ਲੈ ਕੇ, ਕਿਉਂਕਿ ਇਹ ਨਹੀਂ ਹੈ ਕਿ ਸਾਡਾ ਸਟਰਕਚਰ ਹੋਰ ਹੈ, ਸਾਡੀ ਸੁਸਾਇਟੀ ਹੋਰ ਆ, ਉਹ ਇੱਕ ਬਣਾਉਣ ਦੀ ਬਹੁਤ ਜ਼ਿਆਦਾ ਲੋੜ ਆ। ਤੇ ਦੂਸਰਾ ਜਿਹੜਾ ਇਹਦੇ ਵਿੱਚ ਇੱਕ ਹੋਰ ਵੀ ਡਾਕਟਰ ਕੁਲਦੀਪ ਹੋਰਾਂ ਨੇ ਵੀ ਇੱਕ ਗੱਲ ਕੀਤੀ, ਬੜੀ ਖੂਬਸੂਰਤ ਗੱਲ ਹੈ। ਡਾਕਟਰ ਬਾਵਾ ਹੋਰਾਂ ਨੇ ਵੀ ਇੱਕ ਗੱਲ ਕੀਤੀ ਕਿ ਜਿੰਨਾ ਚਿਰ ਅਸੀਂ ਇਤਿਹਾਸ ਨੂੰ ਨਹੀਂ ਦੇਖ ਸਕਦੇ, ਅਸੀਂ ਆਮ ਤੌਰ ਤੇ ਕਹਿੰਦੇ ਹਾਂ ਸਾਡੀ ਵਿਰਾਸਤ ਇਹ ਕਹਿੰਦੀ ਹੈ, ਪਰ ਅਸਲ ਵਿੱਚ ਸਾਡੀ ਵਿਰਾਸਤ ਕੀ ਹੈ, ਅਸੀਂ ਇਹਦੇ ਇਤਿਹਾਸ ਨੂੰ ਕਿਵੇਂ ਵੇਖਣਾ ਹੈ, ਇਹ ਸਾਡੀ ਦ੍ਰਿਸ਼ਟੀ ਦੇ ਉੱਪਰ ਨਿਰਭਰ ਹੈਗਾ ਆ। ਪਿੱਛੇ ਜਿਹੇ ਮੈਂ ਇੱਕ ਕਿਤਾਬ ਪੜ੍ਹ ਰਹੀ ਸੀ, ਲਾਲ ਬਹਾਦਰ ਵਰਮਾ ਹੋਰਾਂ ਦੀ, ਜਿਨ੍ਹਾਂ ਨੇ ਬਹੁਤ ਹਿਸਟਰੀ ਤੇ ਸੋਹਣੀ ਕਿਤਾਬ ਲਿਖੀ ਕਿ ਅਸੀਂ ਇਤਿਹਾਸ ਨੂੰ ਕਿਵੇਂ ਪੜ੍ਹਨਾ ਹੈ। ਤੇ ਇਸ ਕਿਤਾਬ ਨੂੰ ਵੀ ਜਦੋਂ ਅਸੀਂ ਪੜ੍ਹਾਂਗੇ ਤਾਂ ਇਹਦੇ ਵਿੱਚੋਂ ਆਪਣੇ ਹੀ ਨਜ਼ਰੀਏ ਦੇ ਨਾਲ, ਚਾਹੇ ਕੋਲੰਬਸ ਆ, ਇੱਕ ਸਾਥੀ ਕਹਿ ਕੇ ਗਏ ਨੇ ਲੁਟੇਰੇ ਨੇ ਫਲਾਣ, ਚਾਹੇ ਉਹਨਾਂ ਦੀ ਭਾਸ਼ਾ ਵਿੱਚ ਇਹ ਸ਼ਬਦ ਸੀ ਹੈ, ਬਟ ਉਹ ਕਿਹਨਾਂ ਦੇ ਹੱਕ ਵਿੱਚ ਭੁਗਤੇ? ਪੂੰਜੀਪਤੀਆਂ ਦੇ। ਅੱਜ ਸਾਡੇ ਸਮਾਜ ਦੇ ਵਿੱਚ ਕੀ ਕੀ ਕੁਝ ਹੋ ਰਿਹਾ ਹੈ, ਉਸ ਨਜ਼ਰੀਏ ਦੇ ਨਾਲ ਤਾਂ ਅਸੀਂ ਉਹਨਾਂ ਨੂੰ ਦੁਸ਼ਮਣ ਹੀ ਕਵਾਂਗੇ ਨਾ। ਤੇ ਅਖੀਰ ਦੇ ਵਿੱਚ ਮੈਂ ਇਹ ਗੱਲ ਕਵਾਂਗੀ ਕਿ ਬੜੀ ਖੂਬਸੂਰਤ ਲਾਈਨਾਂ ਨੇ ਕਿ ਉਹ ਵੀ ਇਤਿਹਾਸ ਸਿਰਜਦੇ ਨੇ ਸਿਰ ਲੈ ਕੇ, ਤੇ ਅਸੀਂ ਵੀ ਇਤਿਹਾਸ ਸਿਰਜਦੇ ਹਾਂ ਸੀਸ ਦੇ ਕੇ। ਤੇ ਅਸੀਂ ਆਪਣੇ ਇਤਿਹਾਸ ਨੂੰ ਕਿਵੇਂ ਸਿਰਜਣਾ ਹੈਗਾ ਆ, ਇਹ ਅਸੀਂ ਤਾਂ ਹੀ ਸਿਰਜ ਪਾਵਾਂਗੇ ਜੇ ਇਹ ਨਹੀਂ ਹੈ ਕਿ ਕ੍ਰਾਂਤੀ ਦੇਸ਼ ਦੇ ਅੰਦਰੋਂ ਹੀ ਪੈਦਾ ਹੋਣੀ ਹੈ, ਪਰ ਦੁਨੀਆ ਦੇ ਲੋਕ ਪੱਖੀ ਇਤਿਹਾਸ ਤੋਂ ਸਾਨੂੰ ਸਬਕ ਲੈਣ ਦੀ ਲੋੜ ਆ, ਜਿਨ੍ਹਾਂ ਨੇ ਸਾਡੇ ਲਈ ਇੱਕ ਵਿਗਿਆਨ ਦਾ ਰਸਤਾ ਖੋਲ੍ਹਿਆ, ਜਿਨ੍ਹਾਂ ਨੇ ਸਾਡੇ ਲਈ ਇੱਕ ਨਵੀਂ ਚੇਤਨਾ ਦਾ ਰਸਤਾ ਖੋਲ੍ਹਿਆ। ਪੂੰਜੀਵਾਦੀ ਦਾ ਜਿਹੜਾ ਖਾਸਾ, ਸ਼ੁਰੂਆਤੀ ਖਾਸਾ ਜਿਹੜਾ ਲੋਕ ਪੱਖੀ ਹੈਗਾ, ਜਿਹਨੇ ਵਿਗਿਆਨ ਵੀ ਦਿੱਤਾ ਤੇ ਚੇਤਨਾ ਵੀ ਦਿੱਤੀ, ਉਹ ਸ਼ਲਾਘਾਯੋਗ ਆ। ਪਰ ਅੱਜ ਦਾ ਪੂੰਜੀਵਾਦ ਜਿਹੜਾ ਇੱਕ ਲੁਟੇਰਾ ਬਣ ਕੇ ਮੁਲਕ, ਜਿਹੜੇ ਸਾਡੇ ਦੇਸ਼ ਵਰਗੇ ਜਿਹੜੇ ਤੀਜੀ ਦੁਨੀਆ ਦੇ ਮੁਲਕ ਨੇ, ਉਹਨਾਂ ਨੂੰ ਕਿਸ ਤਰ੍ਹਾਂ ਆਪਣੇ ਕਲਾਵੇ ਵਿੱਚ ਲੈਣ ਲਈ ਕਿਸ ਤਰ੍ਹਾਂ ਦੀਆਂ ਸੰਧੀਆਂ ਤੇ ਕੀ ਕੁਛ ਕਰ ਰਿਹਾ ਤੇ ਦੁਨੀਆ ਭਰ ਦੇ ਵਿੱਚ ਕਿਸ ਤਰ੍ਹਾਂ ਦੀਆਂ ਜੰਗਾਂ ਲਾ ਰਿਹਾ, ਅਸੀਂ ਇਸ ਪੂੰਜੀਵਾਦ ਦੀ ਵਿਰੋਧਤਾ ਕਰਦੇ ਹਾਂ। ਮੈਨੂੰ ਲੱਗਦਾ ਕਿ ਸਾਰੇ ਸਾਥੀਆਂ ਨੂੰ ਇਹ ਕਿਤਾਬ ਪੜ੍ਹਨੀ ਚਾਹੀਦੀ ਹੈ, ਜਿਹਦੇ ਵਿੱਚੋਂ ਨਾਨਕ ਵੇਲਾ, ਗੁਰੂ ਨਾਨਕ ਜੀ ਦੇ ਸਮੇਂ ਦੁਨੀਆ ਭਰ ਦੇ ਵਿੱਚ ਕਿਹੜੇ ਪਰਿਵਰਤਨ ਹੋ ਰਹੇ ਸਨ ਤੇ ਉਹ ਸਾਡੇ ਦੇਸ਼ ਦੇ ਵਿੱਚ ਉਹ ਪਰਿਵਰਤਨ ਕਿਉਂ ਨਹੀਂ ਹੋਏ, ਜਾਂ ਸਾਡੀ ਸੁਸਾਇਟੀ ਦੇ ਵਿੱਚ ਕਿਤੇ ਕਿਸ ਰਫ਼ਤਾਰ ਦੇ ਨਾਲ ਚੱਲ ਰਹੀ ਸੀ, ਉਹਦੀ ਦਿਸ਼ਾ ਕੀ ਸੀ। ਇਹ ਇੱਕ ਬਹੁਤ ਹੀ ਵੱਡਾ ਵਿਚਾਰਨ ਦਾ ਵਿਸ਼ਾ ਹੈ। ਬਹੁਤ ਬਹੁਤ ਮੁਬਾਰਕਾਂ ਜਗਦੀਸ਼ ਪਾਪੜਾ ਜੀ ਨੂੰ, ਜਿਨ੍ਹਾਂ ਨੇ ਖੂਬਸੂਰਤ ਗੱਲਾਂ ਇਸ ਪੁਸਤਕ ਦੇ ਵਿੱਚ ਕੀਤੀਆਂ। ਸ਼ੁਕਰੀਆ।